ਭਗਤ ਕਬੀਰ ਸਾਹਿਬ ਦੇ ਕੋਲ ਇੱਕ ਸੇਵਾਦਾਰ ਆਇਆ, ਆ ਕੇ ਬੈਠ ਗਿਆ। ਜਦੋਂ ਕੋਲ ਬੈਠਾ, ਭਗਤ ਕਬੀਰ ਸਾਹਿਬ ਦਾ ਜਿਹੜਾ ਘਰ ਸੀ ਉਹ ਪਿਆਰਿਓ ਯਾਦ ਰੱਖਿਆ ਜੇ ਕਹਿਣੇ ਮੰਨਣ ਵਾਲਿਆਂ ਦਾ ਘਰ ਸੀ। ਭਗਤ ਕਬੀਰ ਸਾਹਿਬ ਦਾ ਘਰ ਉਹ ਬੰਦਗੀ ਦਾ ਘਰ ਸੀ। ਪਰ ਜਦੋਂ ਆ ਕੇ ਬੈਠਾ ਉੱਥੇ ਨਾਮ ਦੀ ਗੱਲ ਸੀ, ਅੰਦਰ ਬੜੀ ਸ਼ਾਂਤੀ ਆਈ ਹੈ, ਅੰਦਰ ਨੂੰ ਸਕੂਨ ਆ ਗਿਆ। ਜਿਵੇਂ ਮਹਾਂਪੁਰਖ ਸਰਣਾ ਸਾਹਿਬ ਵਾਲੇ ਕਹਿੰਦੇ ਨੇ ਵੀ ਆਉਂਦੇ ਤੇ ਜ਼ਰੂਰ ਆ, ਪਰ ਅੰਦਰ ਨੂੰ ਚੈਨ ਤੇ ਨਹੀਂ ਆਉਂਦਾ। ਸੰਗਤ ਵਿੱਚ ਸੰਗਤ ਆਉਂਦੀ ਹੈ, ਇੱਥੇ ਹੁੰਦੇ ਆ, ਇੱਥੇ ਵੀ ਕਈ ਕਹਿੰਦੇ ਨੇ ਵੀ ਪਤਾ ਨਹੀਂ ਕਦੋਂ ਭੋਗ ਪਾਉਣਗੇ ਤੇ ਲੰਗਰ ਛਕੀਏ ਤੇ ਘਰਾਂ ਨੂੰ ਚੱਲੀਏ। ਸ਼ਾਂਤੀ ਤੇ ਇੱਥੇ ਵੀ ਨਹੀਂ ਬਣਦੀ। ਕਈ ਹੁੰਦੇ ਨੇ ਬਹੁਤ ਸੰਗਤ ਵਿੱਚ ਆਉਂਦੇ ਨੇ ਜਿਹੜੇ ਘੜੀਆਂ ਵੱਲ ਵੇਖੀ ਜਾਂਦੇ ਨੇ ਵੀ ਕਦੋਂ ਟਾਈਮ ਹੋਏਗਾ, ਕਦੀ ਮੋਬਾਇਲ ਨੂੰ ਵੇਖੀ ਜਾਣਗੇ ਵੀ ਕਿੰਨੇ ਕੁ ਮਿੰਟ ਬਾਕੀ ਰਹਿ ਗਏ। ਸ਼ਾਂਤੀ ਕਿੱਥੋਂ ਆਏਗੀ ਗੁਰਮੁਖੋ? ਇੱਥੇ ਆ ਕੇ ਮਨ ਸ਼ਾਂਤ ਨਹੀਂ ਹੈਗਾ। ਕਬੀਰ ਸਾਹਿਬ ਦੇ ਘਰ ਆ ਗਿਆ, ਆ ਕੇ ਕਹਿਣ ਲੱਗਾ ਮਹਾਂਪੁਰਖੋ ਤੁਹਾਡੇ ਘਰ ਬੜੀ ਸ਼ਾਂਤੀ ਹੈ। ਤੇ ਕਬੀਰ ਸਾਹਿਬ ਕਹਿਣ ਲੱਗੇ ਤੁਹਾਡੇ ਘਰ ਵੀ ਆ ਸਕਦੀ ਹੈ ਭਾਈ। ਉਹਨੇ ਹੱਥ ਜੋੜ ਕੇ ਬੇਨਤੀ ਕੀਤੀ, ਸਾਡੇ ਘਰ ਤੇ 24 ਘੰਟੇ ਦਫੇੜਾ ਹੀ ਪਿਆ ਰਹਿੰਦਾ, ਸ਼ਾਂਤੀ ਕਿਵੇਂ ਆ ਸਕਦੀ? ਕਰੋ ਕਿਰਪਾ ਮਹਾਂਪੁਰਖੋ ਸਾਡੇ ਘਰ ਵੀ ਸ਼ਾਂਤੀ ਆ ਜਾਏ। ਤੇ ਕਬੀਰ ਸਾਹਿਬ ਕਹਿਣ ਲੱਗਾ ਛੋਟਾ ਜਿਹਾ ਕੰਮ ਤੈਨੂੰ ਦੱਸ ਰਹੇ, ਕਰ ਲਓ, ਘਰ ਵਿੱਚ ਜਾ ਕੇ ਤੁਹਾਡੇ ਘਰ ਵੀ ਸ਼ਾਂਤੀ ਆ ਜਾਏਗੀ। ਉਹਨੇ ਕਿਹਾ ਮਹਾਂਪੁਰਖੋ ਦੱਸੋ, ਜ਼ਰੂਰ ਦੱਸੋ। ਕਹਿਣ ਲੱਗੇ ਬਹਿ ਜਾਓ ਤੁਹਾਨੂੰ ਦੱਸ ਦਿੰਦੇ ਹਾਂ। ਕੋਲ ਬਿਠਾ ਲਿਆ। ਮਾਤਾ ਲੋਈ ਜੀ ਨੂੰ ਆਵਾਜ਼ ਮਾਰੀ ਕਬੀਰ ਸਾਹਿਬ ਨੇ, ਕਹਿਣ ਲੱਗੇ ਭਾਗਵਾਨੇ ਇੱਧਰ ਆਓ। ਉਸੇ ਟਾਈਮ ਮਾਤਾ ਲੋਈ ਜੀ ਜਿਹੜੇ ਕੰਮ ਵਿੱਚ ਲੱਗੇ ਸਨ, ਜਦੋਂ ਸਿਰ ਦੇ ਸਾਈਂ ਦੀ ਆਵਾਜ਼ ਪਈ, ਕਬੀਰ ਸਾਹਿਬ ਦੀ ਆਵਾਜ਼ ਪਈ, ਕੰਮ ਛੱਡ ਕੇ ਹਾਜ਼ਰ ਹੋ ਗਏ ਨੇ ਚਰਨਾਂ ਵਿੱਚ। ਹੱਥ ਜੋੜ ਕੇ ਕਹਿਣ ਲੱਗੇ ਦੱਸੋ ਜੀ ਕੀ ਹੁਕਮ ਹੈ, ਦੱਸੋ ਕੀ ਹੁਕਮ ਹੈ। ਉਹ ਕੋਲ ਬੈਠਾ ਵੇਂਹਦਾ ਪਿਆ। ਕਬੀਰ ਸਾਹਿਬ ਕਹਿਣ ਲੱਗੇ ਵੀ ਦਾਬੜਾ ਫੜੋ, ਰੰਬੀ ਫੜੋ, ਛੱਪੜ ਤੇ ਜਾਓ, ਜਾ ਕੇ ਉੱਥੇ ਰੰਬੀ ਨਾਲ ਮਿੱਟੀ ਪੁੱਟ ਕੇ ਤੇ ਦਾਬੜਾ ਮਿੱਟੀ ਦਾ ਭਰ ਕੇ ਘਰ ਲੈ ਕੇ ਆਓ। ਮਾਤਾ ਲੋਈ ਨੇ ਉੱਥੇ ਇਹ ਨਹੀਂ ਕਿਹਾ ਵੀ ਮਿੱਟੀ ਦਾ ਕਰਨਾ ਕੀ ਹੈ। ਮਾਤਾ ਲੋਈ ਨੂੰ ਜਦੋਂ ਹੁਕਮ ਕੀਤਾ ਕਬੀਰ ਸਾਹਿਬ ਨੇ, ਕਹਿੰਦੇ ਸੱਤ ਬਚਨ। ਮਾਤਾ ਲੋਈ ਨੇ ਕਹਿਤਾ ਸੱਤ ਬਚਨ। ਘਰ ਦੇ ਵਿੱਚੋਂ ਦਾਬੜਾ ਚੁੱਕਿਆ, ਰੰਬੀ ਚੁੱਕੀ ਹੈ, ਦਾਬੜਾ ਸਿਰ ਤੇ ਰੱਖਿਆ, ਛੱਪੜ ਤੇ ਚਲੇ ਗਏ ਨੇ। ਜਾ ਕੇ ਯਾਦ ਰੱਖਿਆ ਜੇ ਰੰਬੀ ਦੇ ਨਾਲ ਮਿੱਟੀ ਪੱਟੀ ਆ, ਦਾਬੜਾ ਭਰਿਆ, ਦਾਬੜਾ ਭਰ ਕੇ ਮਿੱਟੀ ਦਾ ਘਰ ਲੈ ਆਂਦਾ। ਜਦੋਂ ਘਰ ਲਿਆਂਦਾ, ਆਣ ਕੇ ਕਹਿਤਾ ਸਵਾਮੀ ਜੀ ਲੈ ਆਂਦਾ, ਮਿੱਟੀ ਲੈ ਆਂਦੀ ਏ। ਭਗਤ ਕਬੀਰ ਸਾਹਿਬ ਕਹਿਣ ਲੱਗੇ ਵੀ ਦੇਖਣਾ ਪਿਆ ਜਿਹੜਾ ਕੋਲ ਬੈਠਾ, ਕਹਿੰਦਾ ਸਾਡੇ ਘਰ 'ਚ ਤਾਂ ਸ਼ਾਂਤੀ ਹੈ ਹੀ ਨਹੀਂ। ਕਹਿੰਦੇ ਤੁਹਾਨੂੰ ਦਿਖਾਉਂਦੇ ਆ ਕਿਵੇਂ ਸ਼ਾਂਤੀ ਆਉਂਦੀ ਹੈ। ਭਗਤ ਕਬੀਰ ਸਾਹਿਬ ਨੂੰ ਕਹਿਤਾ ਮਾਤਾ ਲੋਈ ਜੀ ਨੇ, ਸਵਾਮੀ ਜੀ ਮਿੱਟੀ ਲੈ ਆਂਦੀ ਹੈ। ਭਗਤ ਕਬੀਰ ਸਾਹਿਬ ਕਹਿਣ ਲੱਗੇ ਭਾਗਵਾਨ ਨੇ ਇਹਨੂੰ ਮਿੱਟੀ ਨੂੰ ਕੁੱਟ ਕੇ ਬਰੀਕ ਕਰ ਦਿਓ, ਕੁੱਟ ਕੇ ਬਰੀਕ ਕਰਕੇ ਇਹਨੂੰ ਕੱਪੜ ਛਾਣ ਕਰ ਦਿਓ। ਉਸੇ ਟਾਈਮ ਕਹਿਤਾ ਸੱਤ ਵਚਨ ਜੀ। ਮਾਤਾ ਲੋਈ ਨੇ ਉਸੇ ਟਾਈਮ ਮਿੱਟੀ ਨੂੰ ਕੁੱਟਿਆ, ਕੁੱਟ ਕੱਟ ਕੇ ਆਟੇ ਵਾਂਗੂ ਬਰੀਕ ਕਰ ਦਿੱਤੀ ਹੈ, ਕੱਪੜ ਛਾਣ ਕਰ ਦਿੱਤੀ ਹੈ, ਮਿੱਟੀ ਤਿਆਰ ਹੋ ਗਈ ਹੈ। ਫਿਰ ਆ ਕੇ ਕਿਹਾ ਸਵਾਮੀ ਜੀ ਮਿੱਟੀ ਕੁੱਟ ਕੇ ਬਰੀਕ ਬਰੀਕ ਕਰ ਦਿੱਤੀ, ਕੱਪੜ ਛਾਣ ਕਰ ਦਿੱਤੀ ਹੈ। ਭਗਤ ਕਬੀਰ ਸਾਹਿਬ ਕਹਿੰਦੇ ਨੇ ਜਿਹੜਾ ਅੰਦਰ ਦੇਸੀ ਘਿਓ ਪਿਆ ਹੈ ਨਾ, ਉਹਦੇ ਚੋਂ ਅੱਧਾ ਘਿਓ ਮਿੱਟੀ ਵਿੱਚ ਪਾਓ ਤੇ ਇਹਨੂੰ ਐਦਾਂ ਗੁੰਨ ਦਿਓ ਜਿਵੇਂ ਆਟਾ ਗੁੰਨੀ ਦਾ। ਉਸੇ ਟਾਈਮ ਮਾਤਾ ਲੋਈ ਨੇ ਕਹਿਤਾ ਠੀਕ ਹੈ ਜੀ ਸੱਤ ਬਚਨ।
ਜਾ ਕੇ ਉਹ ਘਿਓ ਅੰਦਰੋਂ ਚੁੱਕਿਆ, ਅੱਧਾ ਘਿਓ ਜਾ ਕੇ ਮਿੱਟੀ 'ਚ ਪਾਇਆ, ਉਹਨੂੰ ਗੁੰਨ ਕੇ ਤਿਆਰ ਕਰ ਦਿੱਤਾ ਜਿਵੇਂ ਆਟਾ ਤਿਆਰ ਕਰੀਦਾ। ਫਿਰ ਆ ਗਏ ਨੇ, ਸਵਾਮੀ ਜੀ ਆਟੇ ਵਾਂਗੂ ਮਿੱਟੀ ਨੂੰ ਗੁੰਨ ਦਿੱਤਾ ਘਿਓ ਪਾ ਕੇ। ਕਹਿਣ ਲੱਗੇ ਅੱਗ ਬਾਲੋ, ਜਿਹੜਾ ਘਿਓ ਬਚਿਆ ਦੇਸੀ ਉਹਨੂੰ ਕੜਾਹੀ ਵਿੱਚ ਪਾਓ ਤੇ ਇਸ ਮਿੱਟੀ ਨੂੰ ਐਦਾਂ ਪਕਾ ਦਿਓ ਜਿਵੇਂ ਪਕੌੜੇ ਪਕਾਈ ਦੇ ਨੇ। ਕਹਿੰਦੇ ਜੀ ਸੱਤ ਬਚਨ। ਉਹ ਜਿਹੜਾ ਕੋਲ ਬੈਠਾ ਕਹਿੰਦੇ ਵੇਖ ਰਿਹਾ? ਕਹਿੰਦਾ ਜੀ ਵੇਖਣਾ ਮੈਂ ਪਿਆ ਸਾਰਾ ਕੁਝ, ਸੁਣਦਾ ਸੀ ਪਿਆ ਕੋਲ ਬਹਿ ਕੇ ਵੀ ਸਾਡੇ ਘਰਾਂ 'ਚ ਸ਼ਾਂਤੀ ਕਿਉਂ ਨਹੀਂ ਹੈਗੀ। ਉਹਨੇ ਕਿਹਾ ਵੇਖ ਲਈ। ਮਾਤਾ ਲੋਈ ਨੇ ਅੱਗ ਬਾਲੀ, ਕੜਾਹੀ ਧਰੀ ਹੈ, ਉਹਦੇ ਵਿੱਚ ਗੁਰਮੁਖੋ ਜਿਹੜਾ ਦੇਸੀ ਘਿਓ ਬਚਿਆ ਸੀ ਉਹ ਕੜਾਹੀ 'ਚ ਪਾ ਦਿੱਤਾ। ਕੜਾਹੀ ਵਿੱਚ ਘਿਓ ਗਰਮ ਹੋਇਆ, ਪੱਘਰ ਗਿਆ, ਉਹਦੇ ਵਿੱਚ ਥੋੜ੍ਹੇ ਥੋੜ੍ਹੇ ਪਕੌੜਿਆਂ ਵਾਂਗੂ ਮਿੱਟੀ ਪਾ ਰਹੇ ਨੇ। ਪਕਾ ਕੇ ਮਿੱਟੀ ਹੈ ਤਾਂ ਮਿੱਟੀ ਸੀ, ਉਹ ਮਿੱਟੀ ਪਕਾ ਕੇ ਬਾਹਰ ਰੱਖ ਦਿੱਤੀ ਜਿਵੇਂ ਪਕੌੜੇ ਪਕਾ ਕੇ ਕੱਢ ਦਈਦੇ ਨੇ, ਪਕਾ ਕੇ ਬਾਹਰ ਰੱਖੀ ਹੈ। ਕਹਿਣ ਲੱਗੇ ਸਵਾਮੀ ਜੀ ਮਿੱਟੀ ਸਾਰੀ ਘਿਓ ਦੇ ਵਿੱਚ ਤਲ ਦਿੱਤੀ ਹੈ, ਪਕਾ ਦਿੱਤੀ ਹੈ। ਭਗਤ ਕਬੀਰ ਸਾਹਿਬ ਕਹਿਣ ਲੱਗੇ ਵੇਖਿਆ ਹੀ ਭਾਈ ਸਾਡੇ ਘਰ ਵਿੱਚ ਕੀ ਹੋਇਆ? ਕਹਿੰਦਾ ਜੀ ਵੇਖਿਆ ਤੇ ਕੰਮ ਹੀ ਬੜਾ ਸੌਖਾ ਜਿਹਾ। ਕਹਿਣ ਲੱਗੇ ਤੂੰ ਵੀ ਆਪਣੇ ਘਰ 'ਚ ਜਾ ਕੇ ਕਰ ਲਈ, ਤੇਰੇ ਘਰ ਵੀ ਸ਼ਾਂਤੀ ਆ ਜਾਏਗੀ, ਐਨ ਸਾਰੇ ਜੀ ਸ਼ਾਂਤੀ 'ਚ ਆ ਜਾਣਗੇ। ਉਹ ਕਹਿੰਦਾ ਤੇ ਕੰਮ ਹੀ ਬੜਾ ਸੌਖਾ ਜਿਹਾ। ਉਹ ਤੇ ਭੱਜਿਆ ਭੱਜਿਆ ਘਰ ਗਿਆ, ਘਰ ਵਾਲੀ ਨੂੰ ਜਾ ਕੇ ਕਹਿੰਦਾ ਭਾਗਵਾਨ ਨੇ ਦਾਬੜਾ ਫੜ ਤੇ ਜਾ ਕੇ ਛੱਪੜ ਤੋਂ ਮਿੱਟੀ ਲੈ ਕੇ ਆ। ਉਹਦੀ ਸਿਰ 'ਚ ਮਾਰਨੀ ਆ, ਕੀ ਕਰਨਾ ਮਿੱਟੀ ਦਾ, ਸਾਡਾ ਘਰ ਤੇ ਸਾਰਾ ਪੱਕਾ ਹੈ, ਆਪਾਂ ਮਿੱਟੀ ਦਾ ਕੀ ਕਰਨਾ। ਉਹਨੇ ਕਿਹਾ ਤੈਨੂੰ ਜੋ ਕਿਹਾ ਮਿੱਟੀ ਲੈ ਕੇ ਆ। ਉਹ ਕਹਿੰਦੀ ਮਿੱਟੀ ਦਾ ਕਰਨਾ ਕੀ ਹੈ, ਕਿਹੜੇ ਕੰਮ ਹੈ ਮਿੱਟੀ? ਕਹਿੰਦੇ ਤੈਨੂੰ ਕਿਹਾ ਮਿੱਟੀ ਲੈ ਕੇ ਆ। ਉਹ ਵਿਚਾਰੀ ਡਰਦੀ ਨੇ ਦਾਬੜਾ ਚੁੱਕ ਲਿਆ, ਚਲੋ ਛੱਪੜ ਤੇ ਚਲੀ ਗਈ, ਜਾ ਕੇ ਰੰਬੀ ਖੋਤਰ ਕੇ ਮਿੱਟੀ ਦਾਬੜਾ ਦਾ ਭੜ ਕੇ ਕਹਿੰਦੀ ਆ ਲੈਣ ਦੀ ਮਾਰ ਲੈ ਸਿਰ 'ਚ, ਹੁਣ ਸ਼ਾਂਤੀ ਕਿੱਥੋਂ ਹੋਣੀ ਸਾਡੇ ਘਰਾਂ। ਕਹਿੰਦੀ ਲੈਣ ਦੀ ਆ ਸਿਰ 'ਚ ਮਾਰ ਲਓ। ਉਹ ਕਹਿੰਦਾ ਸਿਰ 'ਚ ਨਹੀਂ ਮਾਰਨਾ, ਇਹ ਮਿੱਟੀ ਨੂੰ ਕੁੱਟ ਕੇ ਕੱਪੜ ਛਾਣ ਕਰ। ਹੁਣ ਪਤਾ ਨਹੀਂ ਮੇਰੇ ਬੰਦੇ ਦਾ ਹੀ ਦਿਮਾਗ ਖਰਾਬ ਹੋ ਗਿਆ। ਉਹਨੇ ਡਰਦੀ ਡਰਦੀ ਨੇ ਵੀ ਕੁੱਟੇਗਾ, ਉਹਨੇ ਮਿੱਟੀ ਕੁੱਟੀ ਕੱਪੜ ਛਾਣ ਕਰ ਦਿੱਤੀ। ਜਦੋਂ ਕੱਪੜ ਛਾਣ ਹੋ ਗਈ ਉਹਨੇ ਕਿਹਾ ਵੀ ਦੇਸੀ ਘਿਓ ਮਿਲਾ ਕੇ ਇਹਨਾਂ ਨੂੰ ਆਟੇ ਵਾਂਗੂ ਗੁੰਨ ਦੇ। ਬਸ ਇੰਨੀ ਗੱਲ ਕਹਿਣ ਦੀ ਦੇਰ ਸੀ, ਚੜ੍ਹ ਗਈ ਕੋਠੇ ਦੇ ਉੱਤੇ। ਕਹਿੰਦੇ ਵੇ ਲੋਕੋ ਛੇਤੀ ਆਓ, ਮੇਰੇ ਸਾਈਂ ਦਾ ਦਿਮਾਗ ਖਰਾਬ ਹੋ ਗਿਆ। ਕਹਿੰਦੇ ਮਿੱਟੀ ਵਿੱਚ ਘਿਓ ਪਾ ਦੇ। ਕਦੀ ਕਿਸੇ ਮਿੱਟੀ ਵਿੱਚ ਵੀ ਘਿਓ ਪਾਇਆ? ਉਹਨੇ ਕਿਹਾ ਮਿੱਟੀ ਵਿੱਚ ਘਿਓ ਪਾ, ਇਹਨੂੰ ਆਟੇ ਵਾਂਗੂ ਗੁੰਨ। ਹੁਣ ਉਹ ਆਖੇ ਨਹੀਂ ਲੱਗਦੀ ਵੀ ਘਿਓ ਕਿਉਂ ਖਰਾਬ ਕਰਾਂ। ਜਦੋਂ ਨਾ ਆਖੇ ਲੱਗੀ ਉਹਨੇ ਡਾਂਗ ਚੁੱਕ ਲਈ। ਕਹਿੰਦੇ ਗੱਲ ਕਰ ਕਰਨਾ ਹੈ ਕਿ ਨਹੀਂ ਕਰਨਾ? ਉਹਨੇ ਡਾਂਗ ਫੜੀ ਹੋਈ ਹੈ। ਹੁਣ ਇੰਨੇ ਚਿਰ ਨੂੰ ਭਗਤ ਕਬੀਰ ਸਾਹਿਬ ਵੀ ਆ ਗਏ। ਉਹਨਾਂ ਕਿਹਾ ਵੀ ਇਹ ਡਾਂਗ ਕਾਹਦੇ ਲਈ ਫੜੀ ਹੈ? ਕਹਿੰਦੇ ਜੀ ਆਖੇ ਨਹੀਂ ਲੱਗਦੀ। ਕਹਿੰਦੇ ਫਿਰ ਆਖੇ ਨਹੀਂ ਲੱਗਦੀ, ਸ਼ਾਂਤੀ ਦੇ ਇਸੇ ਗੱਲ 'ਚ ਆਉਣੀ ਜਦੋਂ ਤੁਸੀਂ ਇੱਕ ਦੂਜੇ ਦੇ ਆਖੇ ਲੱਗ ਜਾਓਗੇ। ਹੋਰ ਅਸੀਂ ਮਿੱਟੀ ਕਦ ਘਿਓ ਕਿਉਂ ਪਾਇਆ ਉਹਦੇ ਵਿੱਚ? ਸਿਰਫ ਇਸੇ ਕਰਕੇ ਪਾਇਆ ਸੀ ਵੀ ਅਸੀਂ ਸੱਤ ਬਚਨ ਕਹਿ ਕੇ ਮੰਨ ਲੈਂਦੇ ਹਾਂ। ਪਤੀ ਨੇ ਪਤਨੀ ਨੂੰ ਕਹਿ ਤਾ, ਉਹਨੇ ਸੱਤ ਬਚਨ ਕਹਿ ਦਿੱਤਾ।
ਪਤਨੀ ਨੇ ਸਾਈਂ ਨੂੰ ਕਹਿ ਤਾ, ਉਹਨੇ ਸੱਤ ਵਚਨ ਕਹਿ ਤਾ, ਕਹਿੰਦੇ ਤੁਹਾਡੇ ਘਰ ਸ਼ਾਂਤੀ ਕਿਉਂ ਨਹੀਂ ਆਏਗੀ? ਇੱਥੇ ਤਾਂ ਕਹਦੇ ਪਾਣੀ ਲਿਆਓ, ਕਹਿੰਦੇ ਡੁੱਬ ਮਰਨਾ ਹੀ, ਤੇ ਜੇ ਕਹਿ ਦਈਏ ਅੱਗ ਲਿਆਓ, ਕਹਿੰਦੇ ਸੜ ਕੇ ਮਰਨਾ ਹੀ। ਇੱਥੇ ਸ਼ਾਂਤੀ ਕਿੱਥੇ ਹੈ? ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਅੰਦਰ ਸ਼ਾਂਤੀ ਕਿਉਂ ਹੈ? ਕਿਉਂ ਉੱਥੇ ਕੇਵਲ ਨਾਮ ਦੀ ਗੱਲ ਚੱਲਦੀ ਹੈ, ਉੱਥੇ ਨਾਮ ਹੈ, ਕੇਵਲ ਪਰਮਾਤਮਾ ਦਾ ਨਾਮ ਹੈ। ਗੁਰਮੁਖੋ ਯਾਦ ਰੱਖਿਆ ਜੀ, ਸਿਮਰਨ ਦੇ ਅੰਦਰ ਜੁੜੇ ਹੋਏ ਨੇ। ਜਦੋਂ ਸਾਈਂ ਮੀਂਹ ਮੀਆਂ ਤੁਰੇ ਸਨ ਆਪਣੇ ਘਰ ਦੇ ਵਿੱਚੋਂ, ਮੈਂ ਬੇਨਤੀ ਕਰਦੇ ਹਾਂ, ਆਪਣੇ ਘਰ ਤੋਂ ਤੁਰੇ ਨੇ ਰਸਤੇ।